ਕਹਿੰਦਾ, ਹਾਂਜੀ, ਮੈਂ ਮਾਰਿਆ। ਕਹਿੰਦਾ, ਕਿਉਂ ਮਾਰਿਆ? ਕਹਿੰਦਾ ਜੀ, 8 ਕਿੱਲੇ ਮੇਰੀ ਜ਼ਮੀਨ ਸੀ ਤੇ ਮੇਰੇ ਪੁੱਤ ਨੇ 8 ਕਿੱਲਿਆਂ ਦਾ ਹੀ ਬਿਆਨਾ ਫੜ ਲਿਆ ਕਿਸੇ ਕੋਲੋਂ। ਨਸ਼ਾ ਪੀਂਦਾ ਮੇਰਾ ਪੁੱਤ। ਕਹਿੰਦਾ ਰੋਜ਼ ਗਾਲਾਂ ਕੱਢਦਾ ਸੀ। ਕਹਿੰਦਾ ਇੱਕ ਦਿਨ ਰਾਤ ਮੇਰੀ ਨੂੰਹ ਨੂੰ, ਮੇਰੇ ਪੁੱਤ ਨੂੰ, ਮੇਰੀ ਪਤਨੀ ਨੂੰ, ਸਾਰਿਆਂ ਨੂੰ ਗਾਲਾਂ ਕੱਢਣ ਲੱਗ ਪਿਆ। ਕਹਿੰਦਾ ਗਾਲਾਂ ਕੱਢਦੇ ਕੱਢਦੇ 3-4 ਵਜੇ ਸੁੱਤਾ ਹੈ। ਕਹਿੰਦਾ ਇੱਥੋਂ ਤੱਕ ਮਾਨਸਿਕਤਾ ਡਿੱਗ ਚੁੱਕੀ ਸੀ, ਆਪਣੀ ਪਤਨੀ ਨੂੰ, ਮੇਰੀ ਨੂੰਹ ਨੂੰ ਕਹਿੰਦਾ ਸੀ, ਭਾਵੇਂ ਆਪਣੇ ਮੇਰੇ ਸਾਂਢੂ ਕੋਲ ਚਲੀ ਜਾ, ਜਿਹਦੇ ਕੋਲ ਮਰਜ਼ੀ ਜਾ, ਜਿੱਥੇ ਮਰਜ਼ੀ ਚਲੀ ਜਾ, ਮੈਨੂੰ ਪੈਸੇ ਲਿਆ ਕੇ ਦੇ। ਕਹਿੰਦਾ ਇੰਨਾ ਔਖਾ ਹੋ ਗਿਆ ਮੇਰੇ ਲਈ, ਜਦੋਂ ਗਾਲਾਂ ਕੱਢਦਾ ਕੱਢਦਾ 3, 3:30 ਵਜੇ ਸੁੱਤਾ, ਕਹਿੰਦਾ ਮੈਂ ਕਹੀ ਤਿੱਖੀ ਕੀਤੀ, ਕਹਿੰਦਾ ਸੁੱਤੇ ਪਏ ਆਪਣੇ ਪੁੱਤ ਦੀ ਧੌਣ ਲਾਹ ਕੇ ਪਰਾਂ ਮਾਰੀ। SHO ਕਹਿੰਦਾ ਵੀ ਮੇਰਾ ਆਪਣਾ ਮਨ ਭਰ ਆਇਆ। ਇੱਕ ਬਾਪ ਵਾਸਤੇ ਬਹੁਤ ਔਖਾ ਟਾਈਮ ਹੁੰਦਾ ਆਪਣੇ ਪੁੱਤਰ ਦਾ ਕਤਲ ਕਰਨਾ। ਨਹੀਂ ਤੇ ਲੋਕ ਆਪਣੇ ਬੱਚਿਆਂ ਨੂੰ ਪਾਲਦੇ ਕਿੱਦਾਂ ਸਾਰੇ ਜਾਣਦੇ, ਪਰ ਕਿੰਨਾ ਔਖਾ ਟਾਈਮ ਹੋਏਗਾ ਉਸ ਬਾਪ ਵਾਸਤੇ। ਇਸ ਨਸ਼ੇ ਨੇ ਕਿੰਨਿਆਂ ਦੀਆਂ ਜ਼ਿੰਦਗੀਆਂ ਤਬਾਹ ਕਰਤੀਆਂ, ਵੇਖ ਲਓ। ਤੇ ਜਿਹੜੇ ਲੋਕ ਇਹ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ, ਨਸ਼ੇ ਵੇਚ-ਵੇਚ ਕੇ ਆਪਣੇ ਮਹੱਲ ਬਣਾ ਰਹੇ ਨੇ, ਮਾਫ ਕਰਨਾ, ਉੱਜੜਨੇ ਉਹਨਾਂ ਲੋਕਾਂ ਦੇ ਵੀ ਘਰ ਹੈਗੇ ਆ, ਘਰ ਉਹਨਾਂ ਦੇ ਵੀ ਨਹੀਂ ਬਚਣੇ। ਉਹ SHO ਕਹਿੰਦਾ ਜਿੰਨੀ ਮੇਰੇ ਕੋਲ ਮਦਦ ਹੁੰਦੀ ਸੀ ਮੈਂ ਕਰ ਸਕਿਆ, ਜਿੰਨਾ ਵੀ ਆਂਦਾ FIR ਤੇ ਦੇਣੀ ਪੈਣੀ ਸੀ, ਜਿੱਥੋਂ ਜਿੰਨਾ ਵੀ ਮੇਰੇ ਕੋਲ ਬਚਾਅ ਹੋਇਆ ਮੈਂ ਕੀਤਾ। ਕਹਿੰਦਾ ਜਦੋਂ ਉਹ ਬਜ਼ੁਰਗ ਬਰੀ ਹੋਏ, ਆਪਣੀ ਨੂੰਹ ਤੇ ਆਪਣੇ ਪੋਤਰੇ ਨੂੰ ਨਾਲ ਲੈ ਕੇ ਮੇਰੇ ਲਈ ਮਠਿਆਈ ਦਾ ਡੱਬਾ ਲੈ ਕੇ ਆਏ। ਕਹਿੰਦਾ ਮੈਂ ਅੱਗਿਓਂ ਕਿਹਾ, ਬਜ਼ੁਰਗੋ, ਕੀ ਜ਼ਰੂਰਤ ਸੀ ਇਹਦੀ, ਨਹੀਂ ਸੀ ਲੈ ਕੇ ਆਉਣਾ ਤੁਸੀਂ। ਕਹਿੰਦਾ ਨਹੀਂ ਜੀ, ਜੋ ਤੁਸਾਂ ਸਾਡੇ ਲਈ ਕੀਤਾ ਹੈ, ਤੁਸੀਂ ਬਹੁਤ ਮੇਰੀ ਹੈਲਪ ਕੀਤੀ ਹੈ, ਮਦਦ ਕੀਤੀ ਹੈ। ਭਾਵੇਂ ਕਤਲ ਹੋਇਆ ਸੀ ਪਰ ਅਫਸਰ ਸੀ, ਉਹਨੇ ਜਿੰਨਾ ਇੱਕ ਇਨਸਾਨੀਅਤ ਹੋਣ ਦੇ ਨਾਤੇ ਇੱਕ ਬਾਪ ਦੀ ਮਦਦ ਕੀਤੀ। ਇਹ ਤੁਹਾਡੇ ਤੱਕ ਦੱਸਣ ਦਾ ਮਤਲਬ ਇਹ ਹੈ ਕਿ ਨੌਜਵਾਨੋ, ਵੀਰੋ, ਮੇਰੀਓ ਭੈਣੋ, ਮਾਂ ਬਾਪ ਬੜੀਆਂ ਰੀਝਾਂ ਨਾਲ ਬੱਚੇ ਪਾਲਦੇ ਨੇ। 10-15 ਕਿਲੋ ਦੁੱਧ, 20 ਕਿਲੋ ਦੁੱਧ ਪੈਦਾ ਕਰਨ ਨੂੰ ਬਹੁਤ ਟਾਈਮ ਤੇ ਮਿਹਨਤ ਲੱਗਦੀ ਹੈ। ਉਹਨੂੰ ਖਰਾਬ ਕਰਨਾ ਹੋਵੇ, ਮਾੜੇ ਜਿਹੇ ਕਾਂਜੀ ਦੇ ਦੋ ਵਿੱਚ ਛਿੱਟੇ ਪਾ ਦਿਓ, ਦੁੱਧ ਖਰਾਬ ਹੋ ਜਾਣਾ ਹੈ। ਇੱਕ ਦਰਖਤ ਨੂੰ ਪੈਦਾ ਕਰਨ ਲਈ, ਵੱਡਾ ਕਰਨ ਲਈ ਬਹੁਤ ਟਾਈਮ ਲੱਗਦਾ ਹੈ। ਉਹਨੂੰ ਵੱਢਣ ਨੂੰ, ਉਹਨੂੰ ਸਾੜਨ ਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ। ਇਦਾਂ ਹੀ ਇਹ ਜੀਵਨ, ਇਹ ਸਰੀਰ ਪੈਦਾ ਕਰਨ ਲਈ, ਵੱਡਾ ਕਰਨ ਲਈ ਕਿਵੇਂ ਮਾਵਾਂ ਭੁੱਖੀਆਂ ਪਿਆਸੀਆਂ ਗਿੱਲਿਆਂ ਥਾਵਾਂ ਤੇ ਪੈ ਪੈ ਕੇ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ, ਵੱਡਾ ਕਰਦੀਆਂ ਨੇ। ਪਰ ਅੱਜ ਨਸ਼ਿਆਂ ਦੇ ਬਘਿਆੜ ਨੇ ਸਮਾਜ ਨੂੰ ਖੋਖਲਾ ਕਰਕੇ ਰੱਖ ਦਿੱਤਾ ਹੈ। ਅਸੀਂ ਆਪਣੇ ਗੁਰੂ ਦੇ ਸ਼ਬਦ ਤੋਂ ਇਹ ਗੱਲਾਂ ਸਿੱਖੀਏ, ਨਸ਼ਿਆਂ ਤੋਂ, ਬੁਰੀਆਂ ਆਦਤਾਂ ਤੋਂ ਆਪਣੇ ਆਪ ਨੂੰ ਬਚਾਓ। ਜਿਹੜੇ ਇਸ ਵਹਿਣ 'ਚ ਵਹਿ ਚੁੱਕੇ, ਉਹ ਤੇ ਵਹਿ ਚੁੱਕੇ, ਜਿਹੜੇ ਬਚਾ ਸਕਦੇ ਆਪਣੇ ਆਪ ਨੂੰ ਬਚਾਓ। ਮਾੜੀ ਸੰਗਤ ਤੋਂ ਆਪਣੇ ਆਪ ਨੂੰ ਬਚਾਓ। ਚੰਗਿਆਂ ਕੋਲ ਬੈਠੋ, ਚੰਗੀ ਵਿਚਾਰ ਸੁਣੋ, ਚੰਗੇ ਸੰਸਕਾਰ ਲਓ, ਆਪਣੇ ਮਾਂ-ਬਾਪ ਦੀ ਸੇਵਾ ਕਰੋ।
ਵਰਜਿਸ਼ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਣ ਦੀ ਆਦਤ ਪਾਓ, ਸਹਿਜ ਪਾਠ ਕਰੋ, ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ। ਤੇ ਮਾਫ ਕਰਨਾ, ਅੱਜ ਦੇ ਸਮੇਂ 'ਚ ਮੈਂ ਸਮਝਦਾ ਅਮੀਰ ਪਰਿਵਾਰ ਉਹੀ ਹੀ ਹੈ ਜਿਹਦੇ ਘਰ 'ਚ ਨਸ਼ਾ ਹੀ ਨਹੀਂ। ਜਿੰਨਾ ਘਰਾਂ 'ਚ ਨਸ਼ੇ ਆ ਨਾ, ਜਿੰਨਾ ਮਰਜ਼ੀ ਅਮੀਰ ਪਰਿਵਾਰ ਹੋਵੇ, ਜਿੰਨਾ ਮਰਜ਼ੀ ਉਹਨਾਂ ਕੋਲ ਪੈਸਾ ਹੋਵੇ, ਖੂਹ ਭਰੇ ਵੀ ਖਾਲੀ ਹੋ ਜਾਂਦੇ, ਜਾਇਦਾਦਾਂ ਵਿਕ ਜਾਂਦੀਆਂ। ਜਿਨ੍ਹਾਂ ਦੇ ਘਰਾਂ 'ਚ ਬੱਚੇ ਨਸ਼ਾ ਨਹੀਂ ਕਰਦੇ, ਉਹਨਾਂ ਨੇ ਇੱਕ ਇੱਕ ਕਿੱਲੇ ਤੋਂ 20-20 ਕਿੱਲੇ ਵੀ ਬਣਾਏ ਆ, ਤੇ ਜਿਨ੍ਹਾਂ ਦੇ ਘਰ ਨਸ਼ੇ ਕਰਦੇ ਆ, ਉਹ 30-30 ਕਿੱਲਿਆਂ ਤੋਂ ਥੱਲੇ ਵੀ ਆਏ ਆ। ਇਸ ਕਰਕੇ ਆਪਣੇ ਸਮਾਜ ਨੂੰ ਆਪ, ਇੱਕ ਬੇਨਤੀ ਹੋਰ, ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਨਸ਼ੇ ਤੋਂ ਬਿਨਾਂ ਕਰੋ। ਇੱਕ ਬੰਨੇ ਅਸੀਂ ਕਹੀ ਜਾਂਦੇ ਸਾਡੇ ਸਿਰ ਤੇ ਕਰਜ਼ਾ ਬਹੁਤ ਹੈ, ਤੇ ਦੂਜੇ ਬੰਨੇ ਵਿਆਹਾਂ ਸ਼ਾਦੀਆਂ ਤੇ ਕੀ ਕਰਦੇ ਭਲਾ ਆਪਾਂ ਜੀ? ਉੱਚੀ ਬੋਲ ਕੇ ਦੱਸਿਓ ਜੀ। ਨਸ਼ਾ। ਸ਼ਰਾਬਾਂ ਲੈ ਕੇ ਆਉਂਦੇ ਆ, ਸ਼ਰਾਬਾਂ ਪਿਆਉਂਦੇ ਆ, ਨਸ਼ੇ ਪੀਂਦੇ ਆ, ਨਸ਼ੇ ਪਿਆਉਂਦੇ ਆ। ਤੇ ਗ੍ਰੰਥੀ ਸਿੰਘ ਕੋਲੋਂ ਅਰਦਾਸ ਕੀ ਕਰਾਉਂਦੇ ਆ? ਇਹ ਕਾਰਜ ਗੁਰਮਤਿ ਅਨੁਸਾਰ ਹੋਇਆ ਹੈ। ਜਿਹੜੇ ਗੁਰਮਤਿ ਅਨੁਸਾਰ ਕਾਰਜ ਹੁੰਦੇ, ਉਹਨਾਂ 'ਚ ਨਸ਼ਾ ਨਾ ਪੀਤਾ ਜਾਂਦਾ ਤੇ ਨਾ ਪਿਆਇਆ ਜਾਂਦਾ। ਅਸੀਂ ਨਸ਼ਿਆਂ ਦੇ ਵਪਾਰ ਬੰਦ ਕਰ ਸਕਦੇ ਹਾਂ ਜਦੋਂ ਅਸੀਂ ਆਪਣੇ ਪੁੱਤਾਂ ਧੀਆਂ ਨੂੰ ਨਸ਼ਿਆਂ ਤੋਂ ਬਚਾਵਾਂਗੇ। ਪਹਿਲਾਂ ਵੱਡੇ ਬਚੋ, ਫਿਰ ਆਪ ਆਪਣੇ ਬੱਚਿਆਂ ਨੂੰ ਬਚਾਈਏ। ਕੋਈ ਭੈਣ ਚਾਹੁੰਦੀ ਹੈ ਕਿ ਮੇਰਾ ਜੀਵਨ ਸਾਥੀ ਨਸ਼ਾ ਪੀਵੇ? ਕੋਈ ਬਾਪ ਚਾਹੁੰਦਾ ਹੈ ਕਿ ਜਿਸ ਵਿਅਕਤੀ ਦੇ ਲੜ ਮੈਂ ਆਪਣੀ ਧੀ ਨੂੰ ਲਾਉਣਾ ਹੈ, ਉਹ ਵਿਅਕਤੀ ਨਸ਼ਾ ਕਰੇ? ਇਹਦਾ ਮਤਲਬ ਅਸੀਂ ਸਮਾਜ ਵਿੱਚ ਸੁਧਾਰ ਚਾਹੁੰਦੇ ਹਾਂ, ਸਮਾਜ ਦਾ ਭਲਾ ਕਰਨਾ ਚਾਹੁੰਦੇ ਹਾਂ, ਤੇ ਫਿਰ ਸਾਡਾ ਫਰਜ਼ ਕੀ ਬਣਦਾ? ਆਪ ਆਪਣੇ ਆਪ ਨੂੰ ਬਚਾਈਏ। ਸਰਕਾਰਾਂ ਤੇ ਉਮੀਦਾਂ ਨਾ ਰੱਖੋ ਪਿਆਰਿਓ, ਇਹ ਮੇਰੀ ਬੇਨਤੀ ਹੱਥ ਜੋੜ ਕੇ। ਕਿ ਸਾਨੂੰ ਲੱਗਦਾ ਸਰਕਾਰ ਆਏਗੀ ਸਾਨੂੰ ਨਸ਼ੇ ਤੋਂ ਬਚਾਏ, ਕਿਸੇ ਨੇ ਨਹੀਂ ਬਚਾਉਣਾ, ਸਾਨੂੰ ਬਚਣਾ ਖੁਦ ਆਪ ਪੈਣਾ ਹੈ। ਤੇ ਇੱਥੇ ਹੁਣ ਮਹਾਰਾਜ ਕੀ ਆਂਦੇ ਨੇ? ਕਹਿੰਦੇ ਸ਼ਬਦ ਦੇ ਲੜ ਲੱਗ ਭਾਈ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ। ਘਰ ਮੈਂ ਠਾਕੁਰ, ਆਪਣੇ ਹਿਰਦੇ ਰੂਪੀ ਘਰ ਵਿੱਚ ਠਾਕੁਰ ਨਜ਼ਰ ਨਾ ਆਵੇ, ਤੈਨੂੰ ਦਿਸਦਾ ਨਹੀਂ। ਗਲ ਮੈਂ ਪਾਹਣ ਲੈ ਲਟਕਾਵੇ, ਆਪਣੇ ਗਲ ਵਿੱਚ ਪੱਥਰ ਲਮਕਾ ਕੇ ਤੁਰਿਆ ਫਿਰਦਾ। ਭਰਮੇ ਭੂਲਾ ਸਾਕਤ ਫਿਰਤਾ, ਭਰਮ ਵਿੱਚ ਭੁੱਲਾ ਹੋਇਆ ਸਾਕਤ ਤੁਰਿਆ ਫਿਰਦਾ। ਨੀਰ ਬਰੋਲੇ ਖੱਪ ਖੱਪ ਮਰਤਾ, ਨੀਰ ਬਰੋਲ ਰਿਹਾ, ਪਾਣੀ ਰਿੜਕ ਰਿਹਾ, ਖਪੀ ਜਾਂਦਾ। ਮੈਂ ਕਹਿੰਦਾ ਫੇਰ ਵੀ ਚੰਗਾ ਹੈ। ਮੰਨ ਲਓ ਕੋਈ ਬੰਦਾ ਪਾਣੀ ਰਿੜਕ ਰਿਹਾ ਹੋਵੇ, ਲਾਗੋਂ ਦੀ ਕੋਈ ਬੰਦਾ ਲੰਘ ਰਿਹਾ, ਉਹ ਕਹਿੰਦਾ ਭਾਈ ਕਾਫੀ ਟਾਈਮ ਹੋ ਗਿਆ ਤੂੰ ਰਿੜਕ ਰਿਹਾ, ਕੀ ਰਿੜਕ ਰਿਹਾ? ਉਹ ਕਹਿੰਦਾ ਜੀ ਮੈਂ, ਉਹਨੇ ਜਦੋਂ ਗਾਂਹ ਹੋ ਕੇ ਵੇਖਿਆ, ਆਂਦਾ ਇਹ ਤੇ ਪਾਣੀ ਹੈ।
ਇਹਨੂੰ ਰਿੜਕਣ ਨਾਲ ਤੇ ਨਿਕਲਣਾ ਹੀ ਕੁਝ ਨਹੀਂ। ਆਂਦਾ ਅੱਛਾ, ਆਂਦਾ ਮੈਨੂੰ ਪਤਾ ਨਹੀਂ ਸੀ ਭਾਈ, ਤੇਰਾ ਧੰਨਵਾਦ, ਤੂੰ ਦੱਸ ਦਿੱਤਾ। ਕਹਿੰਦਾ ਜੇ ਰਿੜਕਣਾ ਹੀ ਹੈ ਨਾ, ਮਿਹਨਤ ਤੂੰ ਉਹੀ ਕਰਨੀ ਹੈ, ਇਹਦੇ ਵਿੱਚ ਲਿਆ ਕੇ 5 ਕਿਲੋ 4 ਕਿਲੋ ਦਹੀਂ ਪਾ ਦੇ, ਕਮ ਸੇ ਕਮ ਮੱਖਣ ਤੇ ਨਿਕਲੂ। ਉਹ ਕਹਿੰਦਾ ਧੰਨਵਾਦ ਤੇਰਾ ਭਾਈ, ਤੂੰ ਮੈਨੂੰ ਦੱਸ ਦਿੱਤਾ ਕਿ ਜੋ ਮੈਂ ਰਿੜਕ ਰਿਹਾ ਸੀ ਉਹ ਗਲਤ ਹੈ, ਮੈਨੂੰ ਤੂੰ ਪਾਣੀ ਜਗ੍ਹਾ ਦਹੀਂ ਦੇ ਦਿੱਤਾ, ਹੁਣ ਮੈਂ ਰਿੜਕੂੰਗਾ, ਇਹ ਚੋਂ ਮੱਖਣ ਨਿਕਲੇਗਾ। ਇੱਕ ਦੂਜਾ ਵਿਅਕਤੀ ਸੀ, ਉਹਨੂੰ ਉਹਨੇ ਕਿਹਾ ਭਾਈ ਕੀ ਰਿੜਕ ਰਿਹਾ? ਪਾਣੀ? ਕਹਿੰਦਾ ਹਾਂ। ਕਹਿੰਦਾ ਭਾਈ ਇਹਨੂੰ ਰਿੜਕਣ ਨਾਲ ਇਹਦੇ ਵਿੱਚੋਂ ਕੁਝ ਨਹੀਂ ਨਿਕਲਣਾ, ਤੇਰੀ ਮਿਹਨਤ ਵਿਅਰਥ ਜਾਣੀ ਹੈ। ਹੁਣ ਪਹਿਲੇ ਬੰਦੇ ਨੇ ਤੇ ਧੰਨਵਾਦ ਕੀਤਾ ਕਿ ਤੂੰ ਮੈਨੂੰ ਸਿੱਧੇ ਰਾਹ ਪਾਤਾ, ਮੈਂ ਪਾਣੀ ਰਿੜਕ ਰਿਹਾ ਸੀ, ਤੂੰ ਮੈਨੂੰ ਦਹੀਂ ਦੇ ਦਿੱਤਾ।